ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਹਾਂਜੀ, ਆਪਣੀ ਕੰਪਿਊਟਰ ਦੀ ਕਲਾਸ ਚੱਲ ਰਹੀ ਹੈ ਜੀ। ਹਾਂਜੀ, ਇਹ ਸੈਕੰਡ ਕਲਾਸ ਹੈ ਜੀ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ ਜੀ ਇਸ ਕਲਾਸ ਦੇ ਵਿੱਚ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਜੀ। ਤੁਹਾਡੇ ਪੇਪਰ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਕਲਾਸ ਰਹਿਣ ਵਾਲੀ ਹੈ ਜੀ ਇਹ। ਹਾਂਜੀ, ਸਟਾਰਟ ਕਰਦੇ ਹਾਂ ਪਹਿਲੇ ਸਵਾਲ ਤੋਂ। ਤੇ ਪਹਿਲਾ ਕੁਐਸਚਨ ਕਹਿੰਦਾ ਕੀ ਹੈ, OSI model ਦੀ ਕਿਹੜੀ ਲੇਅਰ ਰੂਟਿੰਗ ਲਈ ਜ਼ਿੰਮੇਵਾਰ ਹੁੰਦੀ ਹੈ? ਹਾਂਜੀ, ਇੱਥੇ ਲੇਅਰ ਦੀ ਗੱਲ ਹੋ ਰਹੀ ਹੈ, ਕਿਹੜੀ ਲੇਅਰ ਹੈ ਜਿਹੜੀ ਰੂਟਿੰਗ ਲਈ ਜ਼ਿੰਮੇਵਾਰ, ਜਿਸ ਦੇ ਵਿੱਚ ਰੂਟਰ ਲੱਗਿਆ ਹੁੰਦਾ ਹੈਗਾ। ਹਾਂਜੀ, ਤਾਂ ਇਹਦਾ ਕਰੈਕਟ ਆਨਸਰ ਕੀ ਬਣਦਾ ਜੀ? B option, network layer. ਦੋਸਤੋ, ਤੁਸੀਂ ਯਾਦ ਰੱਖਣਾ, ਜਿਵੇਂ ਰੂਟਰ, ਜਿਹੜਾ ਰੂਟਰ ਹੁੰਦਾ ਉਹ ਨੈਟਵਰਕ ਲੇਅਰ ਤੇ ਕੰਮ ਕਰਦਾ ਹੈਗਾ। ਜਿਵੇਂ ਸਾਨੂੰ ਰਸਤਾ ਦਿਖਾਉਣ ਲਈ ਮੈਪ ਦੀ ਲੋੜ ਹੁੰਦੀ ਹੈ, ਉਵੇਂ ਹੀ ਇੰਟਰਨੈਟ ਤੇ ਡਾਟੇ ਨੂੰ ਰਸਤਾ ਦਿਖਾਉਣ ਲਈ ਇਸ ਲੇਅਰ ਦਾ ਕੰਮ ਹੈ। ਜਾਂ ਇੰਟਰਨੈਟ ਤੇ ਜਿਹੜਾ ਡਾਟਾ ਹੁੰਦਾ ਹੈ, ਉਹਨੂੰ ਰਸਤਾ ਕੌਣ ਦਿਖਾਉਂਦਾ? ਉਹ ਨੈਟਵਰਕ ਲੇਅਰ ਦਿਖਾਉਂਦਾ। ਠੀਕ ਹੈ ਜੀ, ਤੁਸੀਂ ਯਾਦ ਰੱਖਣਾ। ਅਗਲਾ ਦੇਖ ਲਓ, IPv6 address ਦਾ ਆਕਾਰ ਕਿੰਨਾ ਹੁੰਦਾ? ਜਿਹੜਾ IPv6 address ਦਾ ਆਕਾਰ ਕਿੰਨਾ ਹੁੰਦਾ ਹੈਗਾ? ਹਾਂਜੀ, ਸਭ ਨੂੰ ਆਉਂਦਾ ਹੋਊਗਾ। ਹਾਂਜੀ, ਸੀ ਜੀ ਕਰੈਕਟ ਆਨਸਰ, 128 ਬਿੱਟ ਦੀ ਹੁੰਦੀ ਹੈ। ਜਿਹੜਾ IPv4 ਹੁੰਦੀ ਹੈ, ਉਹ ਕਿੰਨੇ ਬਿੱਟ ਦੀ ਹੁੰਦੀ ਹੈ? ਹਾਂਜੀ, ਉਹ 32 ਬਿੱਟ ਦੀ ਹੁੰਦੀ ਹੈ ਨਾ। ਅਗਲਾ ਦੇਖ ਲਓ, ਕਿਸੇ ਵੈਬਸਾਈਟ ਦੇ ਪਹਿਲੇ ਪੇਜ ਨੂੰ ਕੀ ਕਿਹਾ ਜਾਂਦਾ ਹੈ? ਹਾਂਜੀ, ਕੋਈ ਵੀ ਵੈਬਸਾਈਟ ਹੈ, ਉਹਦੇ ਪਹਿਲੇ ਪੇਜ ਨੂੰ ਕੀ ਕਹਿੰਦੇ ਨੇ ਜੀ? ਧਿਆਨ ਨਾਲ ਆਪਸ਼ਨਾਂ ਦੇਖੋ ਜੀ। ਹਾਂਜੀ, ਬੀ ਜੀ ਕਰੈਕਟ ਆਨਸਰ ਹੈ ਜੀ, ਹੋਮ ਪੇਜ ਕਹਿੰਦੇ ਨੇ ਜੀ। ਚਲੋ ਅਗਲਾ ਦੇਖ ਲਓ ਜੀ, ਨਿਮਨਲਿਖਤ ਵਿੱਚੋਂ ਕਿਹੜਾ ਪ੍ਰੋਟੋਕੋਲ ਬਿਨਾਂ ਕਨੈਕਸ਼ਨ, ਕਨੈਕਸ਼ਨ ਲੈਸ ਦੇ ਕੰਮ ਕਰਦਾ ਹੈ? ਵੀ ਬਿਨਾਂ ਕਨੈਕਸ਼ਨ ਤੇ ਪ੍ਰੋਟੋਕੋਲ ਕੰਮ ਕਰਦਾ ਜੋ, ਕਿਹੜਾ ਪ੍ਰੋਟੋਕੋਲ ਹੁੰਦਾ ਉਹ? ਹਾਂਜੀ, ਕਰੈਕਟ ਆਨਸਰ ਹੈ ਜੀ ਇਹਦਾ ਬੀ ਆਪਸ਼ਨ, UDP। ਹਾਂਜੀ, ਇਹਦਾ ਫੁੱਲ ਫਾਰਮ ਕੀ ਹੁੰਦੀ ਹੈ? ਯੂਜ਼ਰ ਡਾਟਾਗ੍ਰਾਮ ਪ੍ਰੋਟੋਕੋਲ। ਇਹ ਤੁਸੀਂ ਯਾਦ ਰੱਖਿਓ, ਠੀਕ ਹੈ ਜੀ। ਇਹ TCP ਹੁੰਦਾ ਹੈਗਾ, ਇਹ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਇਹ ਕਨੈਕਸ਼ਨ ਚੈੱਕ ਕਰਦਾ ਵੀ ਕਨੈਕਸ਼ਨ ਹੈਗੇ, ਤੇ UDP connection ਲੈਸ ਹੁੰਦਾ ਹੈਗਾ। ਇਸ ਲਈ ਇਹਦੀ ਵੀਡੀਓ ਕਾਲਿੰਗ ਦੇ ਵਿੱਚ ਜਾਂ ਗੇਮਾਂ ਦੇ ਵਿੱਚ ਬਹੁਤ ਜ਼ਿਆਦਾ ਵਰਤੋਂ ਹੁੰਦੀ ਹੈ ਜੀ, ਇਹ ਬਹੁਤ ਤੇਜ਼ ਹੁੰਦਾ ਹੈਗਾ UDP। ਠੀਕ ਹੈ, ਤੁਸੀਂ ਯਾਦ ਰੱਖਿਓ ਜੀ। ਨੈਕਸਟ ਦੇਖ ਲਓ, ਮੈਕ ਐਡਰੈਸ ਕਿੰਨੇ ਬਿੱਟ ਦਾ ਹੁੰਦਾ ਹੈ ਅਤੇ ਇਹ ਕਿੱਥੇ ਲਿਖਿਆ ਹੁੰਦਾ ਹੈ? ਜਿਹੜਾ ਮੈਕ ਐਡਰੈਸ ਹੁੰਦਾ ਜੀ, ਕਿੰਨੇ ਬਿੱਟ ਦਾ ਹੁੰਦਾ, ਕਿੱਥੇ ਲਿਖਿਆ ਹੁੰਦਾ ਜੀ? ਧਿਆਨ ਨਾਲ ਦੇਖੋ ਜੀ ਆਪਸ਼ਨਾਂ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 48 ਬਿਟਸ, NIC card ਦੇ ਵਿੱਚ ਲਿਖਿਆ ਹੁੰਦਾ ਹੈ। ਹਰ ਡਿਵਾਈਸ ਦਾ, ਹਰ ਕੰਪਿਊਟਰ ਦਾ ਜੀ ਆਪਣਾ ਇੱਕ ਪੱਕਾ ਐਡਰੈਸ ਹੁੰਦਾ ਹੈ, ਜਿਹੜਾ ਇਰੇਜ਼ ਨਹੀਂ ਹੋ ਸਕਦਾ, ਹੈ ਨਾ? ਫਿਜ਼ੀਕਲ ਐਡਰੈਸ ਹੁੰਦਾ ਹੈਗਾ, ਇਹਨੂੰ ਬਦਲ ਨਹੀਂ ਸਕਦੇ ਹੈਗੇ। ਤੇ ਇਹ ਨੈਟਵਰਕ ਕਾਰਡ ਤੇ ਲਿਖਿਆ ਹੁੰਦਾ। ਜਿਹੜਾ ਐਡਰੈਸ ਹੁੰਦਾ ਹੈ, ਕਿੱਥੇ ਲਿਖਿਆ ਹੁੰਦਾ ਹੈ? NIC ਦੇ ਉੱਪਰ। NIC ਮਤਲਬ ਨੈਟਵਰਕ ਇੰਟਰਫੇਸ ਕਾਰਡ ਦੇ ਉੱਪਰ ਲਿਖਿਆ ਹੁੰਦਾ ਹੈਗਾ। ਅਗਲਾ ਦੇਖ ਲਓ, ਫਿਸ਼ਿੰਗ ਹਮਲੇ ਦਾ ਮੁੱਖ ਉਦੇਸ਼ ਕੀ ਹੁੰਦਾ ਹੈ? ਹਾਂਜੀ, ਫਿਸ਼ਿੰਗ ਹਮਲੇ ਦਾ ਮੁੱਖ ਉਦੇਸ਼ ਕੀ ਹੁੰਦਾ ਹੈਗਾ?
ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਯੂਜ਼ਰ ਦਾ ਡਾਟਾ ਅਤੇ ਪਾਸਵਰਡ ਚੋਰੀ ਕਰਨਾ। ਠੀਕ ਹੈ, ਫਿਸ਼ਿੰਗ ਰਾਹੀਂ ਆਪਣਾ ਪਾਸਵਰਡ ਤੇ ਡਾਟਾ ਚੋਰੀ ਕਰ ਲੈਂਦੇ ਨੇ ਜੀ। ਜਿਵੇਂ ਆਪਾਂ ਨੂੰ ਦੇਖਦੇ ਹਾਂ ਜੀ WhatsApp 'ਤੇ ਜਾਂ ਕਿਤੇ ਵੀ ਵੈਬਸਾਈਟ ਉੱਪਰ ਇੱਕ ਨਕਲੀ ਲਿੰਕ ਆ ਜਾਂਦਾ, ਲਿੰਕ ਨੂੰ ਆਪਾਂ ਕਲਿੱਕ ਕਰਦੇ ਹਾਂ, ਉਹ ਇੱਕ ਫਿਸ਼ਿੰਗ ਹਮਲਾ ਹੁੰਦਾ, ਫਿਸ਼ਿੰਗ ਹੀ ਹੁੰਦੀ ਆ ਉਹ, ਆਪਾਂ ਨੂੰ ਹੈਕ ਕਰਨ ਦਾ ਤਰੀਕਾ ਹੁੰਦਾ ਉਹ। ਨੈਕਸਟ ਜੀ, ਕਿਸੇ ਨੈਟਵਰਕ ਵਿੱਚ ਗੇਟਵੇ ਦਾ ਮੁੱਖ ਕੰਮ ਕੀ ਹੁੰਦਾ ਹੈ? ਹਾਂਜੀ, ਆਪਾਂ ਰੂਟਰ ਪੜ੍ਹ ਲਿਆ ਪਹਿਲਾਂ, ਹੁਣ ਇੱਕ ਗੇਟਵੇ ਹੁੰਦਾ ਹੈ। ਇਹ ਗੇਟਵੇ ਦਾ ਕੰਮ ਕੀ ਹੁੰਦਾ ਜੀ ਮੁੱਖ ਕਿਸੇ ਨੈਟਵਰਕ ਦੇ ਵਿੱਚ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਦੋ ਵੱਖ-ਵੱਖ ਪ੍ਰੋਟੋਕੋਲ ਵਾਲੇ ਨੈਟਵਰਕਾਂ ਨੂੰ ਜੋੜਨਾ। ਜਿਹੜੇ ਵੱਖ-ਵੱਖ ਤਰ੍ਹਾਂ ਦੇ ਪ੍ਰੋਟੋਕੋਲ ਵਾਲੇ ਨੈਟਵਰਕ ਹੁੰਦੇ ਨੇ, ਉਹਨਾਂ ਨੂੰ ਜੋੜਦਾ ਜੀ ਇਹ ਗੇਟਵੇ। ਹਾਂਜੀ, ਅਗਲਾ ਦੇਖ ਲਓ। ਟੋਪੋਲੋਜੀ ਜਿਸ ਵਿੱਚ ਸਾਰੇ ਨੋਡ ਇੱਕ ਕੇਂਦਰੀ ਹੱਬ, ਮਤਲਬ ਸੈਂਟਰਲ ਹੱਬ ਨਾਲ ਜੁੜੇ ਹੁੰਦੇ ਹਨ, ਉਸ ਨੂੰ ਕੀ ਬੋਲਦੇ ਨੇ ਜੀ? ਹਾਂਜੀ, ring topology, bus, star, mesh. ਹਾਂਜੀ, ਕਿਹੜੀ ਹੋ ਜੀ ਉਹ? C is correct answer, star topology. Ring ਦੇ ਵਿੱਚ ਕੀ ਹੁੰਦਾ ਹੈਗਾ? ਉਹ ਰਿੰਗ ਵਾਂਗੂ ਹੁੰਦੇ ਨੇ ਸਾਰੇ ਕੰਪਿਊਟਰ ਜਿਹੜਾ ਆਪਣੇ ਸਿਸਟਮ ਨਾਲ ਜੁੜੇ ਹੋਏ। ਠੀਕ ਹੈ ਜੀ, ਇਸ ਤਰੀਕੇ ਨਾਲ ਬੱਸ ਦੇ ਵਿੱਚ ਸਿੰਗਲ ਲਾਈਨ ਦੇ ਵਿੱਚ ਹੁੰਦੇ ਨੇ ਨੈਟਵਰਕ ਜੁੜੇ ਹੋਏ ਆਪਣੇ, ਤੇ ਸਟਾਰ ਦੇ ਵਿੱਚ ਇੱਕ ਸੈਂਟਰਲ ਹੱਬ ਹੋਊ ਆਪਣਾ ਤੇ ਅੱਗੇ ਨਾਲ ਕੰਪਿਊਟਰ ਜੁੜੇ ਹੋਣਗੇ ਇਹ ਸਪੀਡ। ਠੀਕ ਹੈ ਜੀ, ਸਟਾਰ ਬਣ ਇੱਕ ਤਰ੍ਹਾਂ ਸਟਾਰ। ਇਹ ਟੋਪੋਲੋਜੀ ਹੁੰਦੀ ਨੇ ਜੀ, ਆਪਣੇ ਕਨੈਕਸ਼ਨ ਦੇਣੇ ਹੁੰਦੇ ਨੇ ਕੰਪਿਊਟਰ, ਆਪਾਂ ਆਪਣੇ ਸਿਸਟਮ ਨੂੰ ਕਿਵੇਂ ਜੋੜ ਕੇ ਰੱਖਣਾ ਹੈਗਾ। ਚਲੋ ਜੀ, ਅਗਲਾ ਦੇਖ ਲਓ। ਵਿੰਡੋਜ਼ ਵਿੱਚ ਕਰਨਲ ਦਾ ਮੁੱਖ ਕੰਮ ਕੀ ਹੁੰਦਾ ਹੈ? ਹਾਂ, ਕਰਨਲ ਜੋ ਹੁੰਦਾ, ਕੀ ਕੰਮ ਹੁੰਦਾ ਵਿੰਡੋਜ਼ ਦੇ ਵਿੱਚ? ਹਾਂਜੀ, ਇਹਦਾ ਕਰੈਕਟ ਆਨਸਰ ਕੀ ਬਣੂਗਾ ਜੀ? ਬੀ ਆਪਸ਼ਨ, ਹਾਰਡਵੇਅਰ ਅਤੇ ਸਾਫਟਵੇਅਰ ਵਿਚਕਾਰ ਸੰਪਰਕ ਬਣਾਉਣਾ। ਹਾਰਡਵੇਅਰ ਅਤੇ ਸਾਫਟਵੇਅਰ ਵਿਚਕਾਰ ਸੰਪਰਕ ਬਣਾਉਣਾ ਕਰਨਲ ਦਾ ਕੰਮ ਹੁੰਦਾ ਵਿੰਡੋਜ਼ ਦੇ ਵਿੱਚ। ਚਲੋ ਨੈਕਸਟ ਦੇਖ ਲਓ ਜੀ। ਕਿਹੜਾ ਆਪਰੇਟਿੰਗ ਸਿਸਟਮ ਓਪਨ ਸੋਰਸ ਸ਼੍ਰੇਣੀ ਵਿੱਚ ਆਉਂਦਾ ਹੈ? ਹਾਂਜੀ, ਓਪਨ ਸੋਰਸ ਹੁੰਦਾ, ਇੱਕ ਕਲੋਜ਼ ਸੋਰਸ ਹੁੰਦਾ ਹੈ, ਇਹ ਕਿਹੜਾ ਆਉਂਦਾ ਜੀ? ਦੇਖੋ, ਆਪਰੇਟਿੰਗ ਸਿਸਟਮ ਸਭ ਨੂੰ ਤਾਂ ਆਉਂਦਾ ਹੋ ਜੀ ਜ਼ਰੂਰ ਜੀ। ਹਾਂਜੀ, ਬਿਲਕੁਲ ਠੀਕ ਹੈ ਜੀ, C is correct answer, Linux. ਠੀਕ ਹੈ ਜੀ, ਲਾਈਨੈਕਸ ਓਪਨ ਸੋਰਸ ਹੈ ਕਿਉਂਕਿ ਇਹ 'ਚ ਆਪਾਂ ਐਡੀਟਿੰਗ ਵਗੈਰਾ ਕਰ ਸਕਦੇ ਹਾਂ, ਆਪ ਨੂੰ ਮਤਲਬ ਚੇਂਜ ਕਰ ਸਕਦੇ ਹਾਂ, ਆਪਾਂ ਨੇ ਇਹਨੂੰ ਅਲੱਗ-ਅਲੱਗ ਵਧਾ ਸਕਦੇ ਹਾਂ। ਵਿੰਡੋ ਹੋ ਗਿਆ, ਮੈਕ OS ਹੋ ਗਿਆ, iOS ਹੋ ਗਿਆ, ਇਹ ਸਾਰੇ ਕਲੋਜ਼ ਸੋਰਸ ਨੇ, ਮਤਲਬ ਇਹ ਕੰਪਨੀ ਹੀ ਇਹਨਾਂ ਨੂੰ ਚੇਂਜ ਕਰਨਗੀਆਂ। ਲਾਈਨੈਕਸ ਹੋ ਗਿਆ, ਯੂਨਿਕਸ ਹੋ ਗਿਆ, ਇਹ ਸਾਰੇ ਆਪਾਂ ਓਪਨ ਸੋਰਸ 'ਚ ਆਉਂਦੇ ਨੇ। ਜਿਵੇਂ ਐਂਡਰੋਇਡ ਹੋ ਗਿਆ, ਇਹ ਵੀ ਓਪਨ ਸੋਰਸ ਹੋ ਗਿਆ ਨਾ। ਤੇ ਚਲੋ ਨੈਕਸਟ ਦੇਖੋ। ਸਪੂਲਿੰਗ ਸ਼ਬਦ ਕੰਪਿਊਟਰ ਵਿੱਚ ਕਿਸ ਨਾਲ ਸੰਬੰਧਿਤ ਹੈ? ਸਪੂਲਿੰਗ ਕੀ ਹੁੰਦਾ ਜੀ? ਹਾਂਜੀ, ਦੇਖੋ ਧਿਆਨ ਨਾਲ, B is correct answer. Spooling ਕੀ ਹੈ ਜੀ? ਇਹ ਪ੍ਰਿੰਟਿੰਗ ਪ੍ਰਕਿਰਿਆ ਹੈ। ਅਗਲਾ ਦੇਖੋ, ਜਦੋਂ ਕੰਪਿਊਟਰ ਚਾਲੂ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਕਿਹੜਾ ਪ੍ਰੋਗਰਾਮ ਚੱਲਦਾ ਜੀ? ਜਦੋਂ ਕੰਪਿਊਟਰ ਆਪਾਂ ਔਨ ਕਰ ਦਿਆਂਗੇ ਤਾਂ ਸਭ ਤੋਂ ਪਹਿਲਾਂ ਕਿਹੜਾ ਪ੍ਰੋਗਰਾਮ ਚੱਲਦਾ ਜੀ? ਇਹ ਸਭ ਨੂੰ ਪਤਾ ਹੋ ਜੀ। ਹਾਂਜੀ, ਕਰੈਕਟ ਆਨਸਰ ਹੈ ਜੀ ਸੀ option, BIOS, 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 boot startup loader। BIOS ਦੀ ਫੁੱਲ ਫਾਰਮ ਕੀ ਹੁੰਦੀ ਹੈ? ਬੇਸਿਕ ਇਨਪੁਟ ਆਊਟਪੁੱਟ ਸਿਸਟਮ। ਠੀਕ ਹੈ ਜੀ।
ਵਾਇਰਸ ਚੈੱਕ ਕੀ ਕਰਦਾ ਹੁੰਦਾ ਹੈ ਵੀ ਜਦੋਂ ਆਪਾਂ ਉਹਨੂੰ ਔਨ ਕਰਦੇ ਹਾਂ ਕੰਪਿਊਟਰ ਨੂੰ, ਇਹ ਚੈੱਕ ਕਰਦਾ ਕਿ ਕੀਬੋਰਡ, ਮਾਊਸ ਅਤੇ ਰੈਮ ਜਿਹੜੀ ਹੁੰਦੀ ਕੰਪਿਊਟਰ ਦੀ ਠੀਕ ਹਨ ਜਾਂ ਨਹੀਂ। ਠੀਕ ਹੈ ਜੀ, ਇਹ ਤੁਸੀਂ ਯਾਦ ਰੱਖਿਓ। ਨੈਕਸਟ ਦੇਖ ਲਓ, ਵਰਚੁਅਲ ਮੈਮਰੀ ਦਾ ਮੁੱਖ ਸੰਕਲਪ ਕੀ ਹੈ? ਵਰਚੁਅਲ ਮੈਮਰੀ ਦਾ ਮੁੱਖ ਕੰਮ ਕੀ ਹੈ ਜੀ? ਹਾਂਜੀ, ਬੀ ਕਰੈਕਟ ਆਨਸਰ ਜੀ, ਹਾਰਡ ਡਿਸਕ ਦੀ ਜਗ੍ਹਾ ਨੂੰ ਰੈਮ ਵਾਂਗ ਵਰਤਣਾ। ਵਰਚੁਅਲ ਮੈਮਰੀ ਦੀ ਜਿਹੜੀ ਹਾਰਡ ਡਿਸਕ ਹੁੰਦੀ ਹੈ, ਜਗ੍ਹਾ ਨੂੰ ਐਜ ਅ ਰੈਮ ਯੂਜ਼ ਕਰਦੀ ਹੈਗੀ। ਅਗਲਾ ਦੇਖ ਲਓ, ਪੇਜਿੰਗ ਕੀ ਹੈ? ਪੇਜਿੰਗ ਕੀ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ ਦਾ ਏ ਆਪਸ਼ਨ, ਇੱਕ ਮੈਮਰੀ ਪ੍ਰਬੰਧਨ ਸਕੀਮ ਹੈ, ਇੱਕ ਮੈਮਰੀ ਦੀ ਸਕੀਮ ਹੈ ਜੀ ਇਹ। ਠੀਕ ਹੈ, ਪੇਜਿੰਗ ਇਹ 'ਚ ਕੀ ਹੁੰਦਾ ਹੈ? ਮੈਮਰੀ ਨੂੰ ਸਮਾਲੈਸਟ ਪਾਰਟ ਦੇ ਵਿੱਚ ਡਿਵਾਈਡ ਕਰਨ ਦਾ, ਜਿਵੇਂ ਮੈਮਰੀ ਫੁੱਲ ਮੈਮਰੀ ਹੈ, ਉਹਨੂੰ ਅਲੱਗ-ਅਲੱਗ ਪਾਰਟਸ ਡਿਵਾਈਡ ਕਰਦਾ ਤਾਂ ਜੋ ਮੈਮਰੀ ਨੂੰ ਆਪਾਂ ਪੂਰੀ ਯੂਟਿਲਾਈਜ਼ ਕਰ ਸਕੀਏ ਨਾ, ਪੂਰੇ ਤਰੀਕੇ ਨਾਲ ਸਹੀ ਤਰੀਕੇ ਨਾਲ ਵਰਤ ਸਕੀਏ। ਚਲੋ ਜੀ, ਅਗਲਾ ਦੇਖ ਲਓ, ਕਿਸੇ ਫਾਈਲ ਦਾ ਪਾਥ ਦੱਸਣ ਲਈ ਕਿਹੜੇ ਚਿੰਨ੍ਹ, ਦੇਖੋ ਜੀ, ਬਰੈਕਟਾਂ ਬੰਦਨ ਦੀ ਵਰਤੋਂ ਕੀਤੀ ਜਾਂਦੀ ਹੈ? ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਬੈਕਸਲੈਸ਼। ਠੀਕ ਹੈ ਜੀ, ਇਸ ਤਰੀਕੇ ਨਾਲ ਹੁੰਦਾ ਬੈਕਸਲੈਸ਼। ਜਿਵੇਂ ਦੇਖਦੇ ਆਪਾਂ ਲਿਖਣੇ ਹੁੰਦਾ, ਆਪਾਂ ਕੋਈ ਵੀ ਫਾਈਲ ਖੋਲ੍ਹ ਦਿਆਂਗੇ, ਪਹਿਲਾਂ ਲਿਖਿਆ ਹੁੰਦਾ ਜਿਵੇਂ ਮਤਲਬ ਸੀ ਚ ਪੀ ਹੈ, ਸੀ ਲਿਖ ਦਿੰਦੇ ਹਾਂ, ਫਿਰ ਦੋ ਕਾਲਮ ਜਿਹੇ ਹੁੰਦੇ ਨੇ, ਫਿਰ ਯੂਜ਼ਰ ਲਿਖ ਹੁੰਦਾ, ਅਤੇ ਫਿਰ ਅੱਗੇ ਜੇ ਡਾਕੂਮੈਂਟ 'ਚ ਪਿਆ ਡਾਕੂਮੈਂਟ, ਠੀਕ ਹੈ, ਤਾਂ ਅੱਗੇ ਕੁਛ ਵੀ ਹੁੰਦਾ ਗਾ, ਨਾਮ ਰੱਖਿਆ ਹੁੰਦਾ ਆਪਣਾ। ਇਹ ਹੁੰਦਾ ਆਪਣਾ ਬੈਕਸਲੈਸ਼ ਦੀ ਫਾਈਲ ਦਾ ਪਾਥ ਦੱਸਣ ਲਈ ਜਿਹੜੇ ਚਿੰਨ੍ਹ ਵਰਤਦੇ ਆਪਾਂ। ਅਗਲਾ ਦੇਖੋ, RTOS ਦਾ ਪੂਰਾ ਨਾਮ ਕੀ ਹੈ? ਹਾਂਜੀ, ਕਰੈਕਟ ਆਨਸਰ ਹੈ ਜੀ A option, real time operating system. RTOS ਦਾ ਪੂਰਾ ਨਾਮ ਹੈ ਰੀਅਲ ਟਾਈਮ ਆਪਰੇਟਿੰਗ ਸਿਸਟਮ। ਸਾਰੇ ਕੁਐਸਚਨ ਜੀ ਇੰਪੋਰਟੈਂਟ ਨੇ ਜੀ ਤੁਹਾਡੇ ਲਈ ਐਗਜ਼ਾਮ ਲਈ, ਤਾਂ ਇਹਨਾਂ ਨੂੰ ਧਿਆਨ ਨਾਲ ਨੋਟ ਕਰ ਲਓ ਜੀ, ਹਨਾ, ਆਪਣੇ ਨੋਟਸ ਤੇ ਬਣਾ ਲਓ ਇਹਨਾਂ ਦੇ। ਤੇ ਜੇ ਤੁਹਾਨੂੰ ਨੋਟਸ ਵਗੈਰਾ ਚਾਹੀਦੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਸਾਡੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰੋ, ਤੁਹਾਨੂੰ ਉੱਥੇ ਅਸੀਂ ਨੋਟਸ ਪ੍ਰੋਵਾਈਡ ਕਰਾਵਾਂਗੇ। ਅਗਲਾ ਜੀ, MS Excel ਵਿੱਚ ਵੀ ਲੁੱਕ ਅਪ ਫੰਕਸ਼ਨ ਦਾ ਉਦੇਸ਼ ਕੀ ਹੈ? ਪੇਪਰ 'ਚ ਬਹੁਤ ਰਿਪੀਟ ਹੁੰਦਾ ਜੀ ਵੀ ਲੁੱਕ ਅਪ। ਵੀ ਲੁੱਕ ਅਪ ਜਿਹੜਾ MS Excel 'ਚ ਵਰਤਿਆ ਜਾਂਦਾ ਹੈ, ਕੀ ਕੰਮ ਆਉਂਦਾ ਜੀ ਇਹ? ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਵਰਟੀਕਲੀ ਡਾਟਾ ਲੱਭਣਾ। ਠੀਕ ਹੈ, ਡਾਟਾ ਲੱਭਦਾ ਵਰਟੀਕਲੀ। ਕਿਵੇਂ ਲੱਭਦਾ ਡਾਟਾ ਇਹ? ਮਤਲਬ ਤੁਹਾਡੀ ਸੀਟ ਐਕਸਲ ਦੀ ਨਾ, ਉਹ 'ਚ ਕਿਸੇ ਦਾ ਨਾਮ ਲੱਭਣਾ ਜਾਂ ਰੋਲ ਨੰਬਰ ਲੱਭਣਾ ਵੀ ਕਾਫੀ ਜ਼ਿਆਦਾ, ਜਿਵੇਂ ਆਪਣਾ ਰਿਜ਼ਲਟ ਆ ਜਾਂਦੇ ਨੇ ਨਾ, ਦੇਖਦੇ ਹਾਂ ਆਪਾਂ ਵੀ ਲੱਭਣਾ ਜਦ ਲੱਭਦਾ ਨਹੀਂਗਾ, ਤਾਂ ਸਿੰਪਲ ਇਹ ਲੱਭ ਲੈਂਦਾ ਵੀ ਲੁੱਕ ਅਪ ਦਾ ਲਾ ਕੇ ਫਾਰਮੂਲਾ, ਤਾਂ ਆਪਾਂ ਲੱਭ ਲੈਂਦੇ ਹੈਗੇ। ਅਗਲਾ ਦੇਖ ਲਓ, MS word ਵਿੱਚ ਮੈਕਰੋਸ ਬਣਾਉਣ ਲਈ ਕਿਹੜੀ ਭਾਸ਼ਾ ਵਰਤੀ ਜਾਂਦੀ ਹੈ? ਹਾਂਜੀ, ਤਾਂ ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਵਿਜ਼ੂਅਲ ਬੇਸਿਕ, VBA। Visual basic ਵਰਤਦੇ ਹਾਂ ਜੀ ਆਪਾਂ ਮੈਕਰੋਸ ਬਣਾਉਣ ਵਾਸਤੇ। 19 ਨੰਬਰ ਦੇਖ ਲਓ, ਪਾਵਰ ਪੁਆਇੰਟ ਵਿੱਚ ਸਲਾਈਡ ਸੌਰਟਰ ਵਿਊ ਦਾ ਕੀ ਫਾਇਦਾ ਹੈ? ਹਾਂਜੀ, ਪਾਵਰ ਪੁਆਇੰਟ ਦੇ ਵਿੱਚ, MS power point ਦੇ ਵਿੱਚ ਸਲਾਈਡ ਸੌਰਟਰ ਵਿਊ ਹੁੰਦਾ ਗਾ, ਇਹਦਾ ਕੀ ਫਾਇਦਾ ਗਾ? ਹਾਂਜੀ, ਬੀ is correct answer, ਸਾਰੀਆਂ ਸਲਾਈਡਾਂ ਨੂੰ ਇਕੱਠਾ ਦੇਖਣਾ ਅਤੇ ਰੀਅਰੇਂਜ ਕਰਨਾ।
ਤੁਸੀਂ ਦੇਖਿਓ, ਜਦੋਂ ਤੁਸੀਂ ਪਾਵਰ ਪੁਆਇੰਟ ਖੋਲ੍ਹ ਦਿਆਂਗੇ, ਸਕਰੀਨ ਆਪਣੀ ਪੂਰੀ ਹੁੰਦੀ ਹੈਗੀ, ਇੱਕ ਸਾਈਡ 'ਤੇ ਨਾ ਆਪਣਾ ਛੋਟੀ ਇੱਧਰ ਸਕਰੀਨਾਂ ਬਣ ਜਾਂਦੀਆਂ ਨੇ, ਛੋਟੀ ਨਿੱਕੀ ਨਿੱਕੀਆਂ ਸਕਰੀਨਾਂ ਜਿਹੀਆਂ, ਜਿਹਦੇ 'ਚ ਸਾਰੇ ਆਪਣੇ ਜੋ ਕੰਮ ਕਰ ਰਹੇ ਹਾਂ ਆਪਾਂ, ਸਲਾਈਡਾਂ ਬਣਾ ਰਹੇ ਹੈਗੇ, ਉਹ 'ਚ ਦਿਖਦੇ ਨੇ। ਉਹਨਾਂ ਕੀ ਹੁੰਦਾ ਗਾ, ਆਪਾਂ ਆਪਣੀ ਮਰਜ਼ੀ ਨਾਲ ਤਰਤੀਬ ਬਾਜ ਇਹਨੂੰ ਕਰ ਸਕਦੇ ਹਾਂ, ਪਹਿਲੀ ਉਰੇ ਲਾਉਣੀ ਹੈ ਇਹ, ਇਹਨੂੰ ਇੱਥੇ ਕਰਨਾ ਗਾ, ਠੀਕ ਹੈ। ਇਹ ਹੁੰਦਾ ਸਲਾਈਡ ਸੋਰਟਰ ਵਿਊ, ਤੇ ਛੋਟੇ ਛੋਟੇ ਥੰਬਨੇਲ ਜਿਹੇ ਬਣ ਕੇ ਆ ਜਾਂਦੇ ਨੇ ਸਾਈਡ 'ਤੇ। ਚਲੋ ਜੀ, ਅਗਲਾ ਦੇਖ ਲਓ 20 ਨੰਬਰ, MS Excel ਵਿੱਚ ਐਬਸੋਲਿਊਟ ਸੈੱਲ ਰੈਫਰੈਂਸ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ? ਹਾਂਜੀ, ਇਹ ਪੇਪਰ 'ਚ ਬਹੁਤ ਰਿਪੀਟ ਹੁੰਦਾ ਜੀ। ਐਬਸੋਲਿਊਟ ਸੈੱਲ ਰੈਫਰੈਂਸ ਲਈ ਕਿਹੜਾ ਚਿੰਨ੍ਹ ਵਰਤਿਆ ਜਾਂਦਾ ਜੀ? ਹਾਂਜੀ, ਕਰੈਕਟ ਆਨਸਰ ਹੈ ਸੀ ਆਪਸ਼ਨ, ਠੀਕ ਹੈ ਜੀ। ਡਾਲਰ ਦਾ ਸਾਈਨ ਵਰਤਣੀ ਆਪਾਂ ਜੀ ਐਬਸੋਲਿਊਟ ਸੈੱਲ ਰੈਫਰੈਂਸ ਲਈ। ਅਗਲਾ ਦੇਖੋ ਜੀ, MS word ਵਿੱਚ ਕਿਸੇ ਸ਼ਬਦ ਦੇ ਉੱਪਰ ਛੋਟਾ ਨੰਬਰ ਲਿਖਣਾ, ਜਿਵੇਂ x ਦੀ ਪਾਵਰ 2 ਨੂੰ ਕੀ ਕਹਿੰਦੇ ਨੇ? ਜਿਵੇਂ ਆਪਾਂ ਲਿਖਦੇ ਹਾਂ, ਪਾਵਰਾਂ ਲਿਖਦੇ ਹਾਂ ਉੱਪਰ, ਤਾਂ ਉਹਨੂੰ ਕੀ ਕਹਿੰਦੇ ਨੇ ਜੀ MS word ਦੇ ਵਿੱਚ? ਦੇਖੋ, ਸਬਸਕ੍ਰਿਪਟ ਬੋਲਦੇ ਨੇ, ਸੁਪਰ ਸਕ੍ਰਿਪਟ ਬੋਲਦੇ ਨੇ, ਜਾਂ ਸਟ੍ਰਾਈਕ ਥਰੂ ਬੋਲਦੇ, ਜਾਂ ਅੰਡਰਲਾਈਨ ਬੋਲਦੇ। ਅੰਡਰਲਾਈਨ ਤੁਹਾਨੂੰ ਪਤਾ ਹੋਊਗਾ, ਕਿਸੇ ਅੱਖਰ ਦਾ ਨਾਮ ਲਿਖ ਲਿਆ, ਜਿਵੇਂ ਆਪਾਂ ਲਿਖ ਲਿਆ ਕੰਪਿਊਟਰ ਲਿਖ ਲਿਆ, COMP ਕੌਮ ਪਤਾ, ਨੀਚੇ ਅੰਡਰਲਾਈਨ ਹੋ ਗਿਆ। ਸਟ੍ਰਾਈਕ ਥਰੂ ਕੀ ਹੁੰਦਾ ਹੈ? ਵਿਚਾਲ ਦੀ ਲਾਈਨ ਖਿੱਚਦੀ। ਹੁਣ ਸਬਸਕ੍ਰਿਪਟ ਤੇ ਸੁਪਰਸਕ੍ਰਿਪਟ 'ਚ ਕੀ ਫਰਕ ਹੁੰਦਾ ਹੈ? ਹਾਂਜੀ ਜੀ, ਉੱਪਰ ਲਿਖਣਾ, ਪਾਵਰ ਲਿਖਣੀ ਹੈ, ਇਹਨੂੰ ਕੀ ਬੋਲਦੇ ਨੇ? ਬੀ ਆਪਸ਼ਨ, ਸੁਪਰਸਕ੍ਰਿਪਟ ਬੋਲਦੇ ਨੇ, ਠੀਕ ਹੈ ਜੀ, ਉੱਪਰ ਲਿਖਣਾ। ਸਬਸਕ੍ਰਿਪਟ ਕੀ ਹੁੰਦਾ ਹੈਗਾ? ਜੇ ਆਪਾਂ ਨੀਚੇ ਲਿਖਣਾ, ਜਿਵੇਂ H2O, ਠੀਕ ਹੈ, ਤਾਂ ਇਹ ਜਿਹੜਾ 2 ਆਗਾ, ਇਹ ਸਬਸਕ੍ਰਿਪਟ ਹੋ ਗਿਆ, ਨੀਚੇ ਲਿਖਣਾ ਹੋਵੇ। ਇਹ ਤੁਸੀਂ ਯਾਦ ਰੱਖਿਓ। 22 ਨੰਬਰ ਦੇਖ ਲਓ, ਐਕਸਲ ਵਿੱਚ ਫਾਰਮੂਲਾ ਹਮੇਸ਼ਾ ਕਿਸ ਚਿੰਨ੍ਹ ਨਾਲ ਸ਼ੁਰੂ ਹੁੰਦਾ ਜੀ? MS Excel ਹੈ, ਫਾਰਮੂਲਾ ਕੋਈ ਆਪਣੇ ਲਿਖਣਾਗਾ, ਕਿਹੜੇ ਸਾਈਨ ਨਾਲ ਸਟਾਰਟ ਹੁੰਦਾ ਜੀ? ਇਹ ਸਭ ਨੂੰ ਆਉਣਾ ਚਾਹੀਦਾ ਹੈ। ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਇਕੁਅਲ ਟੂ ਨਾਲ। ਹਾਂਜੀ, ਅਗਲਾ ਦੇਖ ਲਓ, ਮੇਲ ਮਰਜ ਦੀ ਵਿਸ਼ੇਸ਼ਤਾ ਕਿਸ ਲਈ ਵਰਤੀ ਜਾਂਦੀ ਹੈ? ਮੇਲ ਮਰਜ ਦੀ ਵਿਸ਼ੇਸ਼ਤਾ ਕਿਸ ਲਈ ਵਰਤੀ ਜਾਂਦੀ ਹੈ? ਹਾਂਜੀ, ਬੀ is correct answer ਜੀ, ਇੱਕੋ ਚਿੱਠੀ ਨੂੰ ਬਹੁਤ ਸਾਰੇ ਲੋਕਾਂ ਨੂੰ ਭੇਜਣ ਲਈ। ਨੈਕਸਟ ਦੇਖ ਲਓ, MS word ਵਿੱਚ ਡਿਫਾਲਟ ਪੇਜ ਓਰੀਐਂਟੇਸ਼ਨ ਕਿਹੜੀ ਹੁੰਦੀ ਹੈ? ਡਿਫਾਲਟ ਪੇਜ ਓਰੀਐਂਟੇਸ਼ਨ ਕਿਹੜੀ ਹੁੰਦੀ ਹੈ ਜੀ MS word ਦੇ ਵਿੱਚ? ਹਾਂਜੀ, ਕਿਹੜੀ ਹੁੰਦੀ ਹੈ ਜੀ? ਧਿਆਨ ਨਾਲ ਦੇਖੋ ਜੀ ਆਪਸ਼ਨਾਂ। ਤਾਂ ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਪੋਰਟਰੇਟ ਮੋਡ ਦੇ ਵਿੱਚ ਹੁੰਦਾ ਮੈਂ ਜੀ। ਇਸ ਤਰੀਕੇ ਨਾਲ ਸ਼ੀਟ ਖੁੱਲ੍ਹ ਜਾਏਗੀ। ਲੈਂਡਸਲੇਪ ਕਿਵੇਂ ਹੁੰਦਾ ਹੈਗਾ? ਲੰਮੇ ਲੋਟ ਹੁੰਦਾ ਹੈਗਾ, ਠੀਕ ਹੈ, ਇਹ ਤੁਸੀਂ ਯਾਦ ਰੱਖਿਓ। ਨੈਕਸਟ ਕਰਦੇ ਹਾਂ ਕੁਐਸਚਨ, ਰੈਨਸਮਵੇਅਰ ਹਮਲੇ ਦਾ ਮੁੱਖ ਉਦੇਸ਼ ਕੀ ਹੁੰਦਾ ਹੈ? ਹਾਂ, ਰੈਨਸਮਵੇਅਰ ਜੋ ਆਉਂਦਾ, ਅਟੈਕ ਹੁੰਦਾ, ਉਹਦਾ ਕੀ ਉਦੇਸ਼ ਹੁੰਦਾ ਹੈ, ਕਿਉਂ ਹੁੰਦਾ ਜੀ ਉਹ? ਬੀ is correct answer, ਫਾਈਲਾਂ ਨੂੰ ਇਨਕ੍ਰਿਪਟ ਕਰਕੇ ਪੈਸਿਆਂ ਮਤਲਬ ਦੀ ਮੰਗ ਕਰਨਾ, ਫਿਰੌਤੀ ਮੰਗਣਾ ਜੀ। ਆਪਣੀ ਫਾਈਲਾਂ ਨੂੰ ਇਨਕ੍ਰਿਪਟ ਕਰਨੇ, ਫਾਈਲਾਂ ਖਰਾਬ ਕਰਤੀਆਂ, ਜਿਹੜੇ ਆਪਣੇ ਕੰਪਿਊਟਰ 'ਚ ਡਾਟਾ ਪਿਆ ਹੈ ਨਾ, ਸਿਸਟਮ ਡਾਟਾ ਪਿਆ, ਤਾਂ ਫਿਰ ਉਹਦੀ ਜਗ੍ਹਾ 'ਤੇ ਪੈਸੇ ਮੰਗਣੇ, ਉਹਦਾ ਰੈਨਸਮਵੇਅਰ। ਅਗਲਾ ਜੀ, ਕਿਸੇ ਨੈਟਵਰਕ ਵਿੱਚ ਫਾਇਰਵਾਲ ਦਾ ਮੁੱਖ ਉਦੇਸ਼ ਕੀ ਹੈ? ਫਾਇਰਵਾਲ ਜਿਹੜੀ ਹੁੰਦੀ ਆ ਨੈਟਵਰਕ ਦੀ, ਉਹਦਾ ਮੁੱਖ ਉਦੇਸ਼ ਕੀ ਹੈ? ਸਭ ਨੂੰ ਆਉਂਦਾ ਜੀ, ਇੰਪੋਰਟੈਂਟ ਆ ਜੀ, ਵੈਰੀ ਵੈਰੀ ਇੰਪੋਰਟੈਂਟ। ਫਾਇਰਵਾਲ ਕੀ ਹੁੰਦੀ ਹੈ? ਬਿਲਕੁਲ ਠੀਕ ਹੈ ਜੀ, ਬੀ is correct answer, ਅਨਅਧਿਕਾਰਿਤ ਪਹੁੰਚ, ਅਨਆਥੋਰਾਈਜ਼ਡ ਐਕਸੈਸ ਨੂੰ ਰੋਕਣ ਲਈ, ਜੇ ਕੋਈ ਬਾਹਰੋਂ ਵੀ ਬੰਦਾ ਅਟੈਕ ਨਾ ਕਰੇ, ਕੋਈ ਹੈ ਨਾ ਹੈਕਰ ਆਪਣੇ ਕੰਪਿਊਟਰ ਨੂੰ ਹੈਕ ਨਾ ਕਰ ਲੇ, ਤਾਂ ਉਹ ਆਪਣੀ ਇੱਕ ਫਾਇਰਵਾਲ ਪ੍ਰੋਟੈਕਸ਼ਨ ਲੇਅਰ ਹੁੰਦੀ ਹੈ ਇਹ।
ਅਗਲਾ ਦੇਖ ਲਓ, ਟੂ ਫੈਕਟਰ ਅਥੈਂਟੀਕੇਸ਼ਨ 2FA ਸੁਰੱਖਿਆ ਕਿਵੇਂ ਵਧਾਉਂਦਾ ਹੈ? ਹਾਂਜੀ, ਅੱਜ ਕੱਲ੍ਹ ਬਹੁਤ ਚੱਲਦਾ ਪੇਪਰ ਦੇ ਵਿੱਚ ਕੁਐਸਚਨ। ਟੂ ਫੈਕਟਰ ਅਥੈਂਟੀਕੇਸ਼ਨ ਕਿਵੇਂ ਹੁੰਦਾ ਜੀ? ਤੁਹਾਨੂੰ ਪਤਾ ਜੀ, ਆਪਾਂ ਜੀਮੇਲ ਵਗੈਰਾ ਲੌਗਇਨ ਕਰਦੇ ਹਾਂ ਤਾਂ WhatsApp ਵੀ ਜਦੋਂ ਆਪਾਂ ਦੁਬਾਰਾ ਸਟਾਰਟ ਕਰਦੇ ਹਾਂਗੇ ਤਾਂ ਟੂ ਫੈਕਟਰ ਅਥੈਂਟੀਕੇਸ਼ਨ ਹੁੰਦੀ ਹੈਗੀ, 2FA ਬੋਲਦੇ ਨੇ ਇਹਨੂੰ। ਇਹ ਕੀ ਹੁੰਦਾ ਜੀ ਇਹ? ਹਾਂਜੀ, ਕਰੈਕਟ ਆਨਸਰ ਬੀ ਆਪਸ਼ਨ, ਪਾਸਵਰਡ ਦੇ ਨਾਲ ਨਾਲ ਇੱਕ ਹੋਰ ਕੋਡ OTP ਜਾਂ ਬਾਇਓਮੈਟ੍ਰਿਕ ਦੀ ਵਰਤੋਂ ਕਰਨਾ। ਵੀ ਪਹਿਲਾਂ ਤਾਂ ਆਪਾਂ ਇਕੱਲੇ ਪਾਸਵਰਡ ਲਾ ਲੈਂਦੇ, ਅੱਜ ਕੱਲ੍ਹ ਪਾਸਵਰਡ ਵੀ ਲੱਗਦਾ ਹੈਗਾ, ਨਾਲ ਆਪਣਾ ਥੰਬ ਇੰਪ੍ਰੈਸ਼ਨ ਲੱਗ ਜਾਂਦਾ ਹੈਗਾ ਜਾਂ OTP ਆ ਜਾਂਦਾ ਆਪਣੇ ਫੋਨ 'ਤੇ। ਇਹਨੂੰ ਬੋਲਦੇ ਨੇ two factor authentication. Next, SQL injection ਕਿਸ ਕਿਸਮ ਦਾ ਹਮਲਾ ਹੈ? SQL injection. ਹਾਂਜੀ, ਕਰੈਕਟ ਆਨਸਰ ਜੀ ਦਾ ਬੀ ਆਪਸ਼ਨ, ਡਾਟਾਬੇਸ ਵਿੱਚ ਖਤਰਨਾਕ ਕੋਡ ਪਾਉਣ ਵਾਲਾ ਹਮਲਾ। ਨੈਕਸਟ ਦੇਖੋ, ਡਿਜੀਟਲ ਦਸਤਕ, ਡਿਜੀਟਲ ਸਿਗਨੇਚਰ ਦਾ ਮੁੱਖ ਫਾਇਦਾ ਕੀ ਹੈ? ਹਾਂਜੀ, ਦਫ਼ਤਰਾਂ ਵਿੱਚ ਇਹ ਬਹੁਤ ਵਰਤੋਂ ਹੁੰਦੀ ਹੈ ਜੀ ਡਿਜੀਟਲ ਸਾਈਨ ਦੀ। ਇਹਦਾ ਕੀ ਕੰਮ ਹੁੰਦਾ ਜੀ ਮੇਨ? ਹਾਂਜੀ, ਬੀ is correct answer, ਦਸਤਾਵੇਜ਼ ਦੀ ਪ੍ਰਮਾਣਿਕਤਾ, ਅਥੈਂਟੀਕੇਸ਼ਨ ਅਤੇ ਅਖੰਡਤਾ, ਇੰਟੀਗ੍ਰਿਟੀ ਯਕੀਨੀ ਬਣਾਉਣਾ, ਮਤਲਬ ਕਿ ਤੁਹਾਡੇ ਸਾਈਨ ਹੋ ਜਾਂਦੇ ਨੇ ਜੀ, ਇੱਕ ਤਰ੍ਹਾਂ ਦੇ ਲੀਗਲ ਸਾਈਨ ਬਣ ਜਾਂਦੇ ਨੇ ਇਹ। ਅਗਲਾ ਦੇਖ ਲਓ, ਨਿਮਨਲਿਖਤ ਵਿੱਚੋਂ ਕਿਹੜੀ ਆਪਟੀਕਲ ਸਟੋਰੇਜ ਦੀ ਉਦਾਹਰਨ ਹੈ? ਹਾਂਜੀ, ਆਪਟੀਕਲ ਸਟੋਰੇਜ ਦੇ ਉਦਾਹਰਨ ਦੀ ਗੱਲ ਹੋ ਰਹੀ ਇੱਥੇ। ਹਾਂਜੀ, ਧਿਆਨ ਨਾਲ ਦੇਖੋ ਜੀ। C is correct answer, Blu ray disc optical storage ਦੀ ਉਦਾਹਰਨ ਹੈਗੀ। ਅਗਲਾ ਦੇਖ ਲਓ, 1 ਟੈਰਾਬਾਈਟ ਵਿੱਚ ਕਿੰਨੇ ਗੀਗਾਬਾਈਟ ਹੁੰਦੇ ਨੇ? 1 TB ਵਿੱਚ ਕਿੰਨੇ GB ਹੁੰਦੇ ਨੇ? ਇਹ ਸਭ ਨੂੰ ਆਉਂਦਾ ਹੋਊਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, 1024 GB। Next, computer ਵਿੱਚ ਸੀਮੋਸ ਬੈਟਰੀ ਦਾ ਮੁੱਖ ਕੰਮ ਕੀ ਹੁੰਦਾ ਹੈ? CMOS battery very very important ਹੈ। ਹਾਂਜੀ, ਬਹੁਤ ਵਾਰ ਪੇਪਰ 'ਚ ਕੁਐਸਚਨ ਰਿਪੀਟ ਹੋਇਆ ਜੀ ਇਹ, ਦੱਸੋ ਜੀ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਿਸਟਮ ਦਾ ਸਮਾਂ ਅਤੇ ਤਰੀਕ ਬਰਕਰਾਰ ਰੱਖਣ ਲਈ। ਹਾਂਜੀ, ਕਈ ਵਾਰ ਆਪਣੇ ਕੰਪਿਊਟਰ ਵਿੱਚ ਡੇਟ ਵਗੈਰਾ ਗਲਤ ਆਉਣ ਲੱਗ ਜਾਂਦੀ ਆ, ਟਾਈਮ ਸਹੀ ਨਹੀਂ ਆਉਂਦਾ, ਮੀਨਿੰਗ ਆਪਣੀ ਸੀਮੋਸ ਬੈਟਰੀ ਦੇ ਵਿੱਚ ਸੈੱਲ ਹੁੰਦਾ ਹੈਗਾ ਬੈਟਰੀ ਦਾ, ਉਹ ਖਰਾਬ ਹੋ ਗਿਆ, ਮੀਨਿੰਗ ਉਹ ਡੈੱਡ ਹੋ ਗਿਆ, ਤਾਂ ਉਹਨੂੰ ਚੇਂਜ ਕਰ ਦਿੰਦੇ ਹਾਂ ਤਾਂ ਆਪਣਾ ਸਿਸਟਮ ਦੁਬਾਰਾ ਫਿਰ ਠੀਕ ਹੋ ਜਾਂਦਾ ਹੈ। ਨੈਕਸਟ ਦੇਖੋ ਜੀ, ਉੱਚ ਪੱਧਰੀ ਗੇਮਿੰਗ ਅਤੇ ਗ੍ਰਾਫਿਕਸ ਲਈ ਕਿਹੜਾ ਪੋਰਟ ਸਭ ਤੋਂ ਵਧੀਆ ਮੰਨਿਆ ਜਾਂਦਾ? ਹਾਂਜੀ, ਸਭ ਨੂੰ ਪਤਾ ਜੀ ਗ੍ਰਾਫਿਕਸ ਲਈ, ਗੇਮਾਂ ਵਾਸਤੇ ਕਿਹੜਾ ਪੋਰਟ ਵਧੀਆ ਹੁੰਦਾ ਜੀ। ਇਹਦਾ ਬੱਚੇ ਨੂੰ, ਹਰ ਇੱਕ ਬੱਚੇ ਨੂੰ ਆਉਂਦਾ ਜ਼ਰੂਰ ਜੀ। ਹਾਂਜੀ, B is correct answer, HDMI ਜਾਂ ਡਿਸਪਲੇ ਪੋਰਟ। HDMI ਹੈ ਨਾ, ਸਭ ਨੂੰ ਪਤਾ ਜੀ, HDMI port ਸਭ ਤੋਂ ਬੈਸਟ ਹੁੰਦਾ ਹੈਗਾ। ਇਹ ਨਵੀਂ ਟੈਕਨੀਕ ਹੋ ਗਈ, ਪਹਿਲਾਂ VGA ਚੱਲਦਾ ਸੀਗਾ, VGA ਮਤਲਬ ਵੀਡੀਓ ਦਾ ਕਾਰਡ ਹੁੰਦਾ ਸੀਗਾ ਨਾ, ਤੇ ਹੁਣ HDMI ਚੱਲ ਪਿਆ। ਇਹ ਵੀਡੀਓ ਵੀ ਚਲਾਉਂਦਾ ਨਾਲ ਤੇ ਆਡੀਓ ਨੂੰ ਵੀ ਚਲਾਉਂਦਾ ਇਹ। ਤਾਂ correct answer B option. Last question ਕਰ ਲਓ ਜੀ, 34 ਨੰਬਰ, ਕੈਸ਼ੇ ਮੈਮਰੀ ਕਿੱਥੇ ਸਥਿਤ ਹੁੰਦੀ ਹੈ? ਹਾਂਜੀ, ਕੈਸ਼ੇ ਮੈਮਰੀ ਜਿਹੜੀ ਹੁੰਦੀ ਹੈ ਕਿੱਥੇ ਹੁੰਦੀ ਜੀ ਇਹ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, CPU ਅਤੇ RAM ਦੇ ਵਿਚਕਾਰ।
ਇਹ ਰੈਮ ਨਾਲੋਂ ਵੀ ਤੇਜ਼ ਹੁੰਦੀ ਹੈ ਨਾ, ਰੈਮ ਨਾਲੋਂ ਤੇਜ਼ ਹੁੰਦੀ ਹੈ ਜੀ, ਫਾਸਟ ਹੁੰਦੀ ਹੈਗੀ ਅਤੇ CPU ਦੇ ਬਿਲਕੁਲ ਕੋਲ ਹੁੰਦੀ ਹੈ, ਨੇੜੇ ਹੁੰਦੀ ਹੈਗੀ। ਇਹ ਡਾਟਾ ਸਟੋਰ ਕਰਦੀ ਹੈ, ਜਿਸ ਨਾਲ CPU ਨੂੰ ਵਾਰ-ਵਾਰ ਜਿਹੜੇ ਡਾਟੇ ਦੀ CPU ਨੂੰ ਵਾਰ-ਵਾਰ ਲੋੜ ਪੈਂਦੀ ਹੈਗੀ, ਹੈ ਨਾ। ਠੀਕ ਹੈ ਜੀ ਦੋਸਤੋ, ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਾਡੇ ਚੈਨਲ ਨੂੰ ਜੁਆਇਨ ਜ਼ਰੂਰ ਕਰੋ ਜੀ ਸਾਨੂੰ ਸਪੋਰਟ ਕਰਨ ਲਈ। Thank you.